ਸੋ ਬਿਰਹਾ ਦੇ ਸੁਲਤਾਨ ਸੁਲਤਾਨ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਅਕਸਰ ਤੁਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਯਾਦ ਕਰਦੇ ਹੋ ਤੇ ਉਹਨਾਂ ਦੇ ਅੱਗੋਂ ਜਿਹੜੇ ਚੇਲੇ ਬਾਲਕੇ ਵੀ ਬੜੇ ਪਏ ਹੋਏ ਨੇ, ਤਾਂ ਜੋ ਲਿਖ ਦਿੰਦੇ ਸੀ ਚਲਦਿਆਂ ਚਲਦਿਆਂ ਲਿਖ ਦਿੰਦੇ ਸੀ, ਪਰ ਉਹ ਬਹੁਤ ਵਾਇਰਲ ਹੁੰਦਾ ਸੀਗਾ। ਗੀਤ ਕਹਿ ਲਓ ਜਾਂ ਕੋਈ ਵੀ ਸੂਫੀ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ, ਉਹਨਾਂ ਨੇ ਚਲਦਿਆਂ ਚਲਦਿਆਂ ਕਹਿੰਦੇ ਨੇ ਕਿ ਇੱਕ ਗੀਤ ਬਣਾ ਲੈਂਦੇ ਸੀ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਪੰਜਵੀਂ ਬਰਸੀ ਉਹਨਾਂ ਦੀ ਮਨਾਈ ਜਾ ਰਹੀ ਹੈ ਸ਼ਿਵ ਕੁਮਾਰ ਬਟਾਲਵੀ ਦੀ। ਉਹਨਾਂ ਦੇ ਪਰਿਵਾਰ ਦੇ ਨਾਲ ਆਪਾਂ ਮਿਲਾਵਾਂਗੇ ਤੁਹਾਨੂੰ, ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ, ਕਿਉਂਕਿ ਹਰ ਸਾਲ ਐਦਾਂ ਹੀ ਜਿਹੜਾ ਹੈ ਉਹਨਾਂ ਦਾ ਬਰਸੀ ਜਿਹੜੀ ਹੈ ਮਨਾਈ ਜਾਂਦੀ ਹੈ ਖੁਸ਼ੀਆਂ ਤੇ ਚਾਵਾਂ ਨਾਲ। ਸੋ ਅਫਸੋਸ ਵੀ ਹੁੰਦਾ ਹੈ ਕਿ ਸਾਡੇ ਵਿੱਚ ਮੌਜੂਦ ਨਹੀਂ ਹੈਗੇ, ਪਰ ਕਿਤੇ ਨਾ ਕਿਤੇ ਉਹਨਾਂ ਦੀਆਂ ਯਾਦਾਂ ਜਿਹੜੀਆਂ ਨੇ ਇੱਥੇ ਅੱਜ ਵੀ ਬਟਾਲਾ ਦੇ ਵਿੱਚ ਨੇ। ਤਾਂ ਜਦੋਂ ਬਟਾਲਾ ਦੇ ਲੋਕ ਜਿਹੜੇ ਬਾਹਰ ਕਿਤੇ ਜਾਂਦੇ ਨੇ ਤੇ ਉੱਥੇ ਲੋਕ ਕਹਿੰਦੇ ਨੇ ਕਿ ਤੁਸੀਂ ਸ਼ਿਵ ਕੁਮਾਰ ਬਟਾਲਵੀ ਦੇ ਸ਼ਹਿਰ ਤੋਂ ਆਏ ਜੇ, ਬੜੀ ਮਾਣ ਵਾਲੀ ਗੱਲ ਹੁੰਦੀ ਹੈ ਜਦੋਂ ਐਨੀ ਗੱਲ ਲੋਕ ਕਹਿੰਦੇ ਨੇ। ਸੋ ਆਪਾਂ ਗੱਲਬਾਤ ਕਰਾਂਗੇ, ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਗੱਲਬਾਤ ਕਰਾਂਗੇ। ਸੋ ਨਮਸਕਾਰ ਜੀ, ਕੀ ਨਾਮ ਜੀ?
ਨਮਸਕਾਰ ਸਰ, ਮੇਰਾ ਨਾਮ ਰਜੀਵ ਬਟਾਲਵੀ।
ਰਜੀਵ ਜੀ, ਅੱਜ ਫਿਰ ਫਿਰ ਕਿਤੇ ਨਾ ਕਿਤੇ ਯਾਦ ਆ ਗਈਆਂ ਸ਼ਿਵ ਕੁਮਾਰ ਬਟਾਲਵੀ ਦੀਆਂ, ਕਿੰਜਵੀਂ ਇਕਵੰਜਵੀਂ ਜਿਹੜੀ ਬਰਸੀ ਮਨਾਈ ਜਾ ਰਹੀ, ਕੀ ਕਹਿਣਾ ਚਾਹੁੰਦੇ?
ਜੀ? ਅੱਜ ਬਟਾਲਵੀ ਸਾਹਿਬ ਦੀ ਇਕਵੰਜਵੀਂ ਬਰਸੀ ਹੈ ਔਰ ਅੱਜ ਕਾਫੀ ਸਾਰੇ ਲੋਕ ਸਵੇਰ ਤੋਂ ਆ ਚੁੱਕੇ ਆ ਔਰ ਉਹਨਾਂ ਨੇ ਬਟਾਲਵੀ ਸਾਹਿਬ ਨੂੰ ਸ਼ਰਧਾਂਜਲੀਆਂ ਦਿੱਤੀਆਂ ਨੇ ਔਰ ਅਸੀਂ ਬੜੇ ਵੱਡਭਾਗੀ ਆਪਣੇ ਆਪ ਨੂੰ ਸਮਝਦੇ ਹਾਂ ਕਿ ਇਸ ਮੌਕੇ 'ਤੇ ਬਰਸੀ ਮਨਾਉਣ ਵਾਸਤੇ ਤਕਰੀਬਨ ਬਟਾਲੇ ਦੀਆਂ ਸਾਰੀਆਂ ਪਰਸਨੈਲਿਟੀਜ਼ ਘਰ ਦੇ ਵਿੱਚ ਆਉਂਦੀਆਂ ਅਤੇ ਉਹਨਾਂ ਨੂੰ ਯਾਦ ਕਰਦੀਆਂ ਔਰ ਇਹ ਸਾਡੇ ਲਈ ਬੜੇ ਮਾਣ ਦੀ ਗੱਲ ਹੈ।
ਜੀ ਜੀ ਜੀ। ਸੋ ਸਵੇਰ ਤੋਂ ਫਿਰ ਏਦਾਂ ਹੀ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ?
ਜੀ ਜੀ, ਪਿਛਲੇ ਦਿਨ ਤੋਂ ਹੀ, ਕੱਲ੍ਹ ਤੋਂ ਹੀ ਇੱਥੇ ਕਾਫੀ ਰੌਣਕ ਲੱਗੀ ਹੋਈ ਹੈ ਔਰ ਬਟਾਲਵੀ ਸਾਹਿਬ ਨੂੰ ਆਪਣੇ ਆਪਣੇ ਸਮੇਂ ਦੇ ਮੁਤਾਬਕ ਸਭ ਆ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਆ ਔਰ ਸਾਨੂੰ ਇਸ ਗੱਲ ਦੀ ਬੜਾ ਫਖਰ ਹੈ।
ਜੀ। ਸੋ ਫਿਰ ਉਹਨਾਂ ਦਾ ਕੋਈ ਮੂੰਹ ਤੋਂ ਬੋਲਿਆ ਹੋਇਆ ਕੋਈ ਲਫ਼ਜ਼ ਸਾਡੇ ਦਰਸ਼ਕਾਂ ਨੂੰ ਸੁਣਾਇਓ ਕਿ ਜਿਹੜਾ ਬਹੁਤ ਫੇਮਸ ਹੋਇਆ ਸੀ, ਅੱਜ ਵੀ ਲੋਕ ਯਾਦ ਕਰਦੇ ਨੇ, ਤਾਂ ਉਹ ਬੋਲ ਸੁਣਾ ਦਿਓ।
ਜੀ, ਬਟਾਲਵੀ ਸਾਹਿਬ ਦੇਖੋ, ਉਹਨਾਂ ਦੀ ਪੋਇਟਰੀ ਜਿਹੜੀ ਆ ਉਹਦੇ ਬਾਰੇ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ।
ਜੀ।
ਬਾਕੀ ਜੇ ਪਰਿਵਾਰਕ ਮੈਂਬਰ ਹੋਣ ਦੇ ਨਾਤੇ ਮੈਂ ਇੱਕ ਛੋਟੀ ਜਿਹੀ ਗੱਲ ਕਹਾਂਗਾ ਕਿ ਜਦੋਂ ਵੀ ਅਸੀਂ ਛੋਟੇ ਹੁੰਦੇ ਉਹਨਾਂ ਨੂੰ ਪੁੱਛਿਆ ਕਿ ਚਾਚਾ ਜੀ ਤੁਸੀਂ ਕੀ ਕੰਮ ਕਰਦੇ ਹੋ, ਉਹਨਾਂ ਨੇ ਕਹਿਣਾ ਕਿ ਜਦੋਂ ਬੇਟਾ ਵੱਡਾ ਹੋਏਗਾ ਆਪੇ ਪਤਾ ਲੱਗ ਜਾਏਗਾ ਮੈਂ ਕੀ ਕੰਮ ਕਰਦਾ।
ਜੀ। ਜੀ। ਜੀ।
ਇਹ ਇੱਕ ਉਹ ਗੱਲ ਆ ਜਿਹੜੀ ਕਿਸੇ ਇੱਕ ਪਰਿਵਾਰ ਦੇ ਸਦੱਸਿਆ ਨੂੰ ਵੀ ਪਤਾ ਹੋ ਸਕਦੀ ਹੈ ਤੇ ਉਹ ਮੈਂ ਤੁਹਾਡੇ ਨਾਲ ਸਾਂਝੀ ਦੇਖੋ, ਅੱਜ ਸਾਨੂੰ ਸਮਝ ਆਈ ਹੈ ਕਿ ਕਲਮ ਦੀ ਤਾਕਤ ਕੀ ਹੁੰਦੀ ਹੈ।
ਜੀ, ਅੱਜ ਫਿਰ ਪਤਾ ਲੱਗਦਾ ਪਿਆ ਕਿ ਉਹਨਾਂ ਨੇ ਉਹ ਗੱਲ ਕਹੀ ਕਿ ਅੱਜ। ਜੀ।
ਸਾਨੂੰ ਸਕੂਲਾਂ 'ਚ ਪੜ੍ਹਾਇਆ ਜਾਂਦਾ ਸੀ ਕਿ ਕਲਮ ਦੀ ਤਾਕਤ ਬਹੁਤ ਵੱਡੀ ਹੁੰਦੀ ਹੈ।
ਜੀ।
ਅਸੀਂ ਇਸ ਚੀਜ਼ ਨੂੰ ਨਹੀਂ ਸੀ ਸਮਝਦੇ। ਅਸੀਂ ਕਹਿੰਦੇ ਯਾਰ ਕਲਮ 'ਚ ਕੀ ਤਾਕਤ ਹੋ ਸਕਦੀ, ਤਾਕਤ ਤੇ ਤਲਵਾਰ 'ਚ ਹੁੰਦੀ ਹੈ।
ਜੀ। ਜੀ।
ਲੇਕਿਨ ਅੱਜ ਸਮਝ ਆਉਂਦੀ ਹੈ ਕਿ ਨਹੀਂ, ਕਲਮ ਦੀ ਤਾਕਤ ਅੱਗੇ ਕੋਈ ਵੀ ਜਿਹੜੀ ਤਾਕਤ ਆ ਉਹ ਟਿਕ ਨਹੀਂ ਸਕਦੀ ਔਰ ਇਹਦਾ ਬਿਲਕੁਲ ਇੱਕ ਪ੍ਰਤੱਖ ਉਦਾਹਰਨ ਸ਼ਿਵ ਬਟਾਲਵੀ ਜੀ।
ਸੋ ਫਿਰ ਬੋਲ ਸੁਣਾ ਦਿਓ ਅੱਜ, ਫਿਰ ਦਰਸ਼ਕ ਜਿਹੜੇ ਨੇ ਉਹਨਾਂ ਦੀ ਆਵਾਜ਼ ਦੇ ਵਿੱਚ ਸੁਣਨਗੇ, ਕਿਉਂਕਿ ਤੁਸੀਂ ਵੀ ਪਰਿਵਾਰਕ ਮੈਂਬਰ ਜੇ, ਉਹਨਾਂ ਦੀ ਆਵਾਜ਼ ਕਿਤੇ ਨਾ ਕਿਤੇ ਅੱਜ ਉਹਨਾਂ ਨੂੰ ਯਾਦ ਆ ਜਾਏਗੀ। ਦੋ ਬੋਲ ਸੁਣਾ ਦਿਓ।
ਦੇਖੋ, ਬਟਾਲਵੀ ਸਾਹਿਬ ਇੱਕ ਅੱਛੇ ਗਾਇਕ ਵੀ ਸੀਗੇ ਤੇ ਪੋਇਟ ਤੇ ਸੀਗੇ, ਕਵੀ ਤੇ ਸੀਗੇ।
ਜੀ। ਜੀ ਜੀ।
ਬਾਕੀ ਉਹਨਾਂ ਦੇ ਪਰਿਵਾਰਕ ਸਦੱਸਿਆ ਹੋਣ ਦੇ ਨਾਤੇ ਮੈਂ ਦੋ ਬੋਲ ਤੁਹਾਨੂੰ ਸੁਣਾ ਦਿਆਂਗਾ ਉਹਨਾਂ ਦੀ ਕਿਸੇ ਪੋਇਟਰੀ ਦੇ, ਜਿਹੜੀ ਕਿ ਅੱਜ ਵੀ ਲੋਕਾਂ ਨੂੰ ਮਤਲਬ ਕਾਫੀ ਪਸੰਦ ਹੈ।
ਜੀ। ਜੀ। ਜੀ।
ਮੈਨੂੰ ਤੇਰਾ ਸ਼ਬਾਬ ਲੈ ਬੈਠਾ, ਰੰਗ ਗੋਰਾ ਗੁਲਾਬ ਲੈ ਬੈਠਾ, ਕਿੰਨੀ ਬੀਤੀ ਤੇ ਕਿੰਨੀ ਬਾਕੀ ਏ, ਕਿੰਨੀ ਬੀਤੀ ਤੇ ਕਿੰਨੀ ਬਾਕੀ ਏ, ਸ਼ਿਵ ਨੂੰ ਇਹੋ ਹਿਸਾਬ ਲੈ ਬੈਠਾ, ਮੈਨੂੰ ਤੇਰਾ ਸ਼ਬਾਬ ਲੈ ਬੈਠਾ। ਧੰਨਵਾਦ ਸਰ।
ਵਾਹ ਜੀ ਵਾਹ। ਪਰਿਵਾਰ ਦੇ ਵਿੱਚ ਫਿਰ ਕੌਣ ਕੌਣ ਆ ਤੁਹਾਡੇ? ਉਹ ਵੀ ਉਹਨਾਂ ਦੇ ਬੱਚੇ ਕਿੰਨੇ ਆ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸਿਓ ਪਰਿਵਾਰ।
ਦੇਖੋ ਜੀ ਦੇਖੋ ਜੀ ਸ਼ਿਵ ਬਟਾਲਵੀ ਜੀ ਸ਼ਿਵ ਬਟਾਲਵੀ ਜੀ ਚਾਰ ਭਰਾ ਤੇ ਦੋ ਭੈਣਾਂ ਸੀਗੀਆਂ ਨੇ।
ਜੀ।
ਮੇਰੇ ਫਾਦਰ ਸਾਹਿਬ ਸਭ ਤੋਂ ਵੱਡੇ ਸ਼੍ਰੀ ਦਵਾਰਕਾ ਦਾਸ ਜੀ, ਉਹਨਾਂ ਤੋਂ ਬਾਅਦ ਸ਼ਿਵ ਬਟਾਲਵੀ ਜੀ, ਉਹਨਾਂ ਤੋਂ ਛੋਟੇ ਆਪਣੇ ਸੁਭਾਸ਼ ਬਟਾਲਵੀ ਜੀ, ਅਤੇ ਉਹਨਾਂ ਦੇ ਵਿਚਕਾਰ ਦੋ ਉਹਨਾਂ ਦੀਆਂ ਸਿਸਟਰਸ ਵਰਸ਼ਾ ਤਾਰਾ ਜੀ ਔਰ ਸਰੋਜ ਮਹਿਤਾ ਜੀ, ਅਤੇ ਉਹਨਾਂ ਦੇ ਸਭ ਤੋਂ ਛੋਟੇ ਭਰਾ ਸੁਰੇਸ਼ ਬਟਾਲਵੀ ਜੀ।
ਜੀ। ਜੀ। ਜੀ।
ਇਹ ਇਹਨਾਂ ਦੇ ਭੈਣ ਭਰਾ ਸੀਗੇ, ਛੇ ਭੈਣ ਭਰਾ। ਔਰ ਬਾਕੀ ਫਿਰ ਅੱਗੋਂ ਉਹਨਾਂ ਦਾ ਪਰਿਵਾਰ ਹੈ, ਉਹਨਾਂ ਦੇ ਦੋ ਬੱਚੇ, ਬਾਕੀ ਮੇਰੇ ਅਸੀਂ ਵੀ ਦੋ ਭੈਣ ਭਰਾ ਸੀਗੇ ਅੱਗੋਂ, ਅਤੇ ਬਾਕੀ ਮੇਰੇ।
ਉਹਨਾਂ ਦੇ ਬੱਚੇ ਕਿੱਥੇ ਨੇ?
ਦੇਖੋ, ਇਸ ਲਈ ਉਹ ਉਹਨਾਂ ਦਾ ਬੇਟਾ ਕੈਨੇਡਾ, ਸਾਡਾ ਭਰਾ ਮਿਹਰਬਾਨ, ਅਤੇ ਚਾਚੀ ਜੀ ਵੀ ਉਹਨਾਂ ਦੇ ਨਾਲ ਹੀ ਹੁਣ ਨੈਚੁਰਲੀ ਹੈਗੇ ਆ, ਅਤੇ ਦੂਸਰਾ ਉਹਨਾਂ ਦੀ ਬੇਟੀ ਪੂਜਾ, ਉਹ ਅਮਰੀਕਾ 'ਚ ਆ।
ਜੀ। ਜੀ। ਜੀ ਜੀ।
ਹਾਂਜੀ, ਅਤੇ ਤਕਰੀਬਨ ਉਹਨਾਂ ਦਾ ਪਰਿਵਾਰ ਬਾਹਰ ਜਾ ਚੁੱਕਾ ਇੱਥੋਂ।
ਜੀ।
ਅਤੇ ਬਾਕੀ ਜਿਹੜੇ ਬਾਕੀ ਭੈਣ ਭਰਾ ਨੇ, ਉਹ ਵੀ ਦੋ ਭੂਆ ਜੀ ਦੋਨੋਂ ਕੈਨੇਡਾ ਨੇ, ਅਤੇ ਬਾਕੀ ਉਹਨਾਂ ਦੇ ਦੋ ਬ੍ਰਦਰ ਇੱਥੇ ਹੀ ਨੇ, ਇੱਕ ਦਿੱਲੀ ਨੇ ਅਤੇ ਦੂਸਰੇ ਵੀ ਉਹਨਾਂ ਦਾ ਬੇਟਾ ਆਰਮੀ 'ਚ ਹੈ, ਉਹ ਵੀ ਦਿੱਲੀ।
ਜੀ। ਸੋ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸਾਲ ਬਾਅਦ ਜਦੋਂ ਇਹ ਬਰਸੀ ਦਾ ਤਿਉਹਾਰ ਆਉਂਦਾ, ਸ਼ਰਧਾਂਜਲੀ ਭੇਂਟ ਕਰਦੇ ਨੇ ਲੋਕ, ਤੁਸੀਂ ਵੀ ਕਰਦੇ ਹੋ ਪਰਿਵਾਰ ਵੀ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸਾਡੇ ਵਿੱਚ ਆਣ ਕੇ ਮੌਜੂਦ ਹੋਵੇ?
ਜੀ, ਬਟਾਲਵੀ ਸਾਹਿਬ ਇਸ ਘਰ 'ਚੋਂ ਕਦੀ ਵੀ ਨਹੀਂ ਗਏ। ਦੇਖੋ, ਬਜ਼ੁਰਗ ਕਦੀ ਮਰਦੇ ਨਹੀਂ ਆ।
ਜੀ।
ਜੀ, ਅਗਰ ਤੁਹਾਡੇ ਨਾਲ ਉਹਨਾਂ ਦੀ ਅਟੈਚਮੈਂਟ ਹੈ, ਤੁਸੀਂ ਇੱਕ ਪਰਿਵਾਰ ਨਾਲ ਜੁੜੇ ਹੋਏ ਹੋ, ਉਹ ਤੁਹਾਡੇ ਵਾਸਤੇ ਕਦੀ ਨਹੀਂ ਮਰਦੇ, ਉਹ ਅਮਰ ਨੇ ਔਰ ਹਮੇਸ਼ਾ ਇਸ ਘਰ 'ਚ ਉਹਨਾਂ ਦੀ ਰੂਹ ਹੈਗੀ। ਔਰ ਹਮੇਸ਼ਾ ਜਦੋਂ ਉਹਨਾਂ ਦੀ ਬਰਸੀ ਜਾਂ ਜਨਮ ਦਿਨ ਮਨਾਇਆ ਜਾਂਦਾ, ਉਹ ਸਾਨੂੰ ਲੱਗਦਾ ਸਾਡੇ 'ਚ ਮੌਜੂਦ ਹੀ ਹੁੰਦੇ ਆ।
ਸੋ ਅੱਜ ਵੀ ਕਿਤੇ ਉਹਨਾਂ ਦੇ ਤੁਸੀਂ ਬੋਲ ਸੁਣਾਏ ਨੇ ਤੇ ਲੂਣ ਕੰਡੇ ਖੜੇ ਹੋ ਗਏ ਆ, ਕਿਉਂਕਿ ਸਾਡੇ ਤੋਂ ਪਹਿਲਾਂ ਦੀਆਂ ਗਾਈਆਂ ਹੋਈਆਂ ਨੇ, ਬੋਲੇ ਹੋਏ ਨੇ ਬੋਲ, ਪਰ ਸਾਡਾ ਵੀ ਕਿਤੇ ਨਾ ਕਿਤੇ ਲੂਣ ਕੰਡੇ ਖੜੇ ਹੋ ਗਏ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸੱਚੀ ਗੱਲ। ਬਿਲਕੁਲ, ਇਹ 'ਚ ਸਹੀ ਗੱਲ ਹੈ, ਕਿਉਂਕਿ ਬਟਾਲਵੀ ਸਾਹਿਬ ਨੇ ਜਿਹੜੀ ਸ਼ਬਦਾਂ ਦੀ ਲੜੀ ਆਪਣੀ ਕਵ ਆਪਣੀ ਕਵਿਤਾਵਾਂ 'ਚ ਪਰੋਈ ਗਈ ਪਰੋਈ ਹੈ, ਉਹ ਇਸ ਖੂਬਸੂਰਤੀ ਨਾਲ ਪਰੋਈ ਹੈ ਕਿ ਉਹ ਇੱਕ ਬਾਣੀ ਦਾ ਰੂਪ ਲੈ ਚੁੱਕੀ ਹੈ ਉਹਨਾਂ ਦੀ ਪੋਇਟਰੀ।
ਜੀ।
ਔਰ ਜਿਸ ਤਰ੍ਹਾਂ ਸਾਡੇ ਗ੍ਰੰਥ ਲਿਖੇ ਗਏ ਸੰਤਾਂ ਨੇ ਜਾਂ ਫਕੀਰਾਂ ਨੇ ਜਾਂ ਸਾਡੇ ਪੀਰਾਂ ਨੇ, ਪੈਗੰਬਰਾਂ ਨੇ, ਉਸੇ ਤਰ੍ਹਾਂ ਹੀ ਬਟਾਲਵੀ ਸਾਹਿਬ ਨੇ ਇੱਕ ਆਪਣੀ ਜਿੰਨੀ ਵੀ ਪੰਜਾਬੀ ਕਾਵਿ ਦੀ ਰਚਨਾ ਕੀਤੀ ਹੈ, ਉਹ ਇੱਕ ਗ੍ਰੰਥ ਦੀ ਤਰ੍ਹਾਂ ਹੀ ਹੈ। ਅਗਰ ਕਿਹਾ ਜਾਏ ਤਾਂ ਪੰਜਾਬੀ ਕਾਵਿ ਦਾ ਗ੍ਰੰਥ ਉਹ ਸ਼ਿਵ ਬਟਾਲਵੀ ਨੂੰ ਹੀ ਅਸੀਂ ਸਮਝਦੇ ਹਾਂ।
ਸੋ ਤੁਸੀਂ ਫਿਰ ਤੁਹਾਨੂੰ ਵੀ ਕਾਫੀ ਫੰਕਸ਼ਨਾਂ ਤੇ ਬੁਲਾਉਂਦੇ ਹੋਣੇ ਨੇ, ਉੱਥੇ ਵੀ ਫਿਰ ਮਾਣ ਮਹਿਸੂਸ ਹੁੰਦਾ ਕਿ ਜਦੋਂ ਤੁਸੀਂ ਜਾਂਦੇ ਹੋ ਤੇ ਸਟੇਜ ਤੇ ਸਨਮਾਨਿਤ ਕਰਦੇ ਨੇ?
ਜੀ, ਇਹ ਇੱਕ ਦੇਖੋ ਹੈ ਤੇ ਇਹ ਰਾਜਨੀਤੀ ਨਾਲ ਦਾ ਹੀ ਇੱਕ ਮਸਲਾ ਹੈ ਕਿ ਜਿਹੜੇ ਸਾਨੂੰ ਆਉਣ ਵਾਲੇ ਮੌਜੂਦਾ ਐਮ ਐਲ ਏ ਜਾਂ ਕੋਈ ਇਸ ਤੋਂ ਪਹਿਲੇ ਹੋਏ ਆ, ਜੋ ਬੁਲਾਉਂਦੇ ਨੇ ਤੇ ਅਸੀਂ ਜ਼ਰੂਰ ਜਾਂਦੇ ਰਹੇ ਹਾਂ।
ਜੀ।
ਜੇ ਕੋਈ ਨਹੀਂ ਬੁਲਾਉਂਦਾ ਤਾਂ ਫਿਰ ਅਸੀਂ ਨਹੀਂ ਵੀ ਜਾਂਦੇ।
ਜੀ।
ਇਹ ਡਿਪੈਂਡ ਕਰਦਾ ਉਹਨਾਂ ਦੇ ਆਪਣੀ ਮੈਂਟੈਲਿਟੀ 'ਤੇ ਔਰ ਆਪਣੀ ਸੋਚ 'ਤੇ, ਅਤੇ ਬਾਕੀ ਕੋਈ ਨਹੀਂ ਹੈ।
ਜੀ। ਜੀ। ਫਿਰ ਮਾਣ ਮਹਿਸੂਸ ਹੁੰਦਾ ਕਿ ਨਹੀਂ ਅੱਜ ਵਾਕਈ ਉਹਨਾਂ ਨੂੰ ਯਾਦ ਰੱਖਦੇ ਹੋਏ ਤੇ ਕਿਤੇ ਨਾ ਕਿਤੇ ਸਾਡੇ ਵਿੱਚ ਹੀ ਮੌਜੂਦ?
ਹਾਂਜੀ, ਬਿਲਕੁਲ। ਜੀ, ਜਦੋਂ ਉਹ ਸਾਨੂੰ ਬੁਲਾਉਂਦੇ ਨੇ ਤਾਂ ਇੱਕ ਫਖਰ ਔਰ ਮਾਣ ਤਾਂ ਹੁੰਦਾ ਹੀ ਹੈ ਕਿ ਅਸੀਂ ਪਰਿਵਾਰ ਦੇ ਸਦੱਸਿਆ, ਉਹਨਾਂ ਦੇ ਬਲੱਡ ਰਿਲੇਸ਼ਨ 'ਚ ਹਾਂ ਔਰ ਸਾਨੂੰ ਉਹਨਾਂ ਨੇ ਇਹ ਮਾਣ ਬਖਸ਼ਿਆ ਔਰ ਕੁਦਰਤੀ ਸਾਨੂੰ ਆਪਣੇ ਆਪ 'ਚ ਉਸ ਵੇਲੇ ਬੜਾ ਫਖਰ ਮਹਿਸੂਸ ਹੁੰਦਾ।
ਸੋ ਹੋਰ ਵੀ ਪਰਿਵਾਰ ਦੇ ਮੈਂਬਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਪਰਿਵਾਰ ਦੇ ਵਿੱਚੋਂ, ਇਸ ਘਰ ਦੇ ਵਿੱਚੋਂ ਉਹਨਾਂ ਦੀਆਂ ਯਾਦਾਂ ਜਿਹੜੀਆਂ ਨੇ ਹਾਲੇ ਵੀ ਬਰਕਰਾਰ ਨੇ। ਅੱਜ ਵੀ ਲੋਕ ਆਉਂਦੇ ਨੇ ਤਾਂ ਜਦੋਂ ਬੋਲ ਸੁਣਾਉਂਦੇ ਨੇ ਤੇ ਐਦਾਂ ਲੱਗਦਾ ਹੈ ਕਿ ਸ਼ਿਵ ਕੁਮਾਰ ਬਟਾਲਵੀ ਜੀ ਅੱਜ ਵੀ ਜਿਹੜੇ ਕਿਤੇ ਨਾ ਕਿਤੇ ਇੱਥੇ ਮੌਜੂਦ ਨੇ। ਗੱਲਬਾਤ ਕਰਦੇ ਆ ਜੀ। ਸੋ ਨਮਸਕਾਰ।
ਹਾਂਜੀ, ਨਮਸਕਾਰ ਜੀ।
ਕੀ ਨਾਮ ਜੀ?
ਮੇਰਾ ਨਾਮ ਜੀ ਸੀਮਾ ਬਟਾਲਵੀ ਹੈ। ਹਾਂਜੀ।
ਸੋ ਤੁਹਾਡੇ ਕੀ ਲੱਗਦੇ ਸੀਗੇ ਸ਼ਿਵ ਕੁਮਾਰ ਬਟਾਲਵੀ?
ਮੇਰੇ ਜੀ, ਮੈਂ ਜਿੱਥੇ ਵੀ ਜਾਂਦੀ ਹਾਂ, ਮੈਨੂੰ ਬੜਾ ਫਖਰ ਮਹਿਸੂਸ ਹੁੰਦਾ ਕਿ ਮੈਂ ਉਸ ਪਰਿਵਾਰ ਦੀ ਬਹੂ ਹਾਂ ਔਰ ਇਸ ਦੇ ਨਾਤੇ ਮੈਨੂੰ ਇਹ ਪ੍ਰਾਊਡ ਜਿਹੜਾ ਰਹਿੰਦੀ ਜ਼ਿੰਦਗੀ ਤੱਕ ਜਿਹੜਾ ਮੈਨੂੰ ਤਾਂ ਰਹੇਗਾ, ਮੇਰੀ ਅਗਲੀ ਮੇਰੇ ਬੱਚਿਆਂ ਨੂੰ ਵੀ ਇਹ ਮਾਣ ਮਹਿਸੂਸ ਹੋਏਗਾ।
ਸੋ ਜਦੋਂ ਆਪਣੇ ਮੰਮੀ ਪਾਪਾ ਦੇ ਘਰ ਜਾਂਦੇ ਹੋ ਫਿਰ ਲੋਕ ਵੀ ਅਹ, ਕਿਤੇ ਨਾ ਕਿਤੇ ਖੁਸ਼ ਹੁੰਦੇ ਨੇ ਕਿ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਆਏ ਨੇ ਤੇ ਬੜੀ ਖੁਸ਼ੀ ਵਾਲੀ ਗੱਲ ਹੁੰਦੀ।
ਹਾਂਜੀ ਜੀ, ਦੇਖੋ ਜੀ, ਉਹਨਾਂ ਨੂੰ ਵੀ ਬੜਾ ਫਖਰ ਮਹਿਸੂਸ ਹੁੰਦਾ ਹੈ ਕਿ ਉਹ ਪੋਇਟ ਜਿਹੜੇ ਕਿ ਜਿਨ੍ਹਾਂ ਨੂੰ ਕਾਲਜ ਜਾਂ ਸਕੂਲ ਦੀਆਂ ਬੁੱਕਸ ਦੇ ਵਿੱਚ ਇੱਕ ਪੋਇਟਰੀ ਦੇ ਰੂਪ ਦੇ ਵਿੱਚ ਅਸੀਂ ਪੋਇਟ ਨੂੰ ਜਾਣਦੇ ਸੀ, ਅਤੇ ਜਦੋਂ ਮੇਰਾ ਰਿਸ਼ਤਾ ਇਸ ਘਰ ਦੇ ਵਿੱਚ ਹੋਇਆ ਤਾਂ ਉਹਨਾਂ ਨੂੰ ਇੱਕ ਬੜਾ ਫਖਰ ਮਹਿਸੂਸ ਹੋਇਆ ਕਿ ਅਸੀਂ ਉਸ ਘਰ ਦੇ ਵਿੱਚ ਆਪਣੀ ਬੇਟੀ ਦੀ ਅੰਗੇਜਮੈਂਟ ਕੀਤੀ ਹੈ, ਜਿਹੜੇ ਕਿ ਪੂਰੇ ਪੰਜਾਬ 'ਚ ਨਹੀਂ, ਆਲ ਵਰਲਡ ਜਿੱਥੇ ਇੱਕ ਪੰਜਾਬੀ ਕਮਿਊਨਿਟੀ ਹੈ, ਉਹਨਾਂ ਨੇ ਪੋਇਟ ਨੂੰ ਬੜੇ ਇੱਕ ਉੱਚੇ ਪੱਧਰ 'ਤੇ ਜਾਣਿਆ ਜਾਂਦਾ ਅਤੇ ਅਸੀਂ ਉਸ ਪਰਿਵਾਰ ਦੇ ਨਾਲ ਸਾਡਾ ਰਿਸ਼ਤਾ ਜੁੜ ਗਿਆ। ਅਤੇ ਉਹਨਾਂ ਨੂੰ ਵੀ ਬੜਾ ਫਿਕਰ ਮਹਿਸੂਸ ਹੁੰਦਾ ਹੈ ਕਿ ਜਦੋਂ ਬੜੀ ਫਖਰ ਨਾਲ ਕਹਿੰਦੇ ਆ ਕਿ ਰਾਜੀਵ ਬਟਾਲਵੀ ਜਾਂ ਸੀਮਾ ਬਟਾਲਵੀ ਸ਼ਿਵ ਬਟਾਲਵੀ ਦੇ ਭਤੀਜਾ ਔਰ ਭਤੀਜਾ ਬਹੂ, ਅਤੇ ਉਹਨਾਂ ਨੂੰ ਬੜਾ ਮਾਣ ਮਹਿਸੂਸ ਹੁੰਦਾ।
ਜੀ।
ਹਾਂਜੀ।
ਸੋ ਗੱਲਬਾਤ ਕੀਤੀ ਜੀ ਉਹਨਾਂ ਦੇ ਭਤੀਜਾ ਐਂਡ ਭਤੀਜੀ ਨੇ ਤੇ ਬੜਾ ਮਾਣ ਵਾਲੀ ਗੱਲ ਹੁੰਦੀ ਹੈ। ਅੱਜ ਵੀ ਕਿਤੇ ਨਾ ਕਿਤੇ ਉਹ ਕਹਿੰਦੇ ਨੇ ਸਾਡੇ ਪਰਿਵਾਰ ਦੇ ਵਿੱਚ, ਇਸ ਘਰ ਦੇ ਵਿੱਚ ਮੌਜੂਦ ਨੇ, ਕਿਉਂਕਿ ਲੋਕ ਜਦੋਂ ਉਹਨਾਂ ਦਾ ਕੋਈ ਲਿਖਿਆ ਹੋਇਆ ਗਾਣਾ ਜਾਂ ਗਜ਼ਲ ਕੋਈ ਵੀ ਉਹਨਾਂ ਦਾ ਸੁਣਦੇ ਨੇ ਤਾਂ ਲੂਣ ਕੰਡੇ ਖੜੇ ਖੜੇ ਹੋ ਜਾਂਦੇ ਨੇ। ਸੋ ਵੀਡੀਓ ਨੂੰ ਪੰਜਾਬ ਤੋਂ ਲੈ ਕੇ ਫੋਰਨ ਤੱਕ ਪਹੁੰਚਾ ਦਿਓ ਤਾਂ ਕਿ ਜਿਹੜੇ ਉਹਨਾਂ ਦੇ ਚਹੇਤੇ ਨੇ, ਜਿਹੜੇ ਉਹਨਾਂ ਨੂੰ ਪਸੰਦ ਕਰਦੇ ਨੇ, ਜਿਹੜੇ ਚਾਹੁੰਦੇ ਨੇ ਉਹਨਾਂ ਨੂੰ, ਉੱਥੋਂ ਤੱਕ ਜਿਹੜੀ ਵੀਡੀਓ ਹੈ ਪਹੁੰਚਣੀ ਚਾਹੀਦੀ ਹੈ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।